ਮੇਰੇ ਵੀਰ, ਮੇਰੀਆਂ ਭੈਣਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਅਸੀਂ ਪਿੰਡ ਬੋੜਾ ਬਲਾਕ ਪ੍ਰਧਾਨ ਰੰਗਾ ਸਿੰਘ ਦੇ ਘਰ ਪਹੁੰਚੇ ਹਾਂ, ਜਿੱਥੇ ਉਹਨਾਂ ਨੇ ਪ੍ਰਧਾਨ ਬੱਗਾ ਸਿੰਘ ਨੂੰ ਮੈਸੇਜ ਲਾ ਕੇ ਬੁਲਾਇਆ ਤੇ ਪਿੰਡਾਂ ਦੀਆਂ ਮੀਟਿੰਗਾਂ ਰੱਖੀਆਂ ਨੇ ਕਿ ਅੱਜ ਅਸੀਂ ਹਰ ਪਿੰਡ 'ਚ ਮੀਟਿੰਗ ਕਰਨ ਜਾਣੀ, ਕਿਉਂਕਿ ਨਰੇਗਾ ਦਾ ਕੰਮ ਜਦੋਂ ਅਸੀਂ ਦਫ਼ਤਰਾਂ ਵਿੱਚ ਜਾਈਦਾ ਹੈ ਤੇ ਉਹ ਕਹਿੰਦੇ ਕੰਮ ਬੰਦ ਕਰ ਦਿੱਤਾ ਹੈ, ਪਰ ਕੰਮ ਧਨਾਤ ਲੋਕਾਂ ਨੇ ਬੰਦ ਕੀਤਾ ਹੈ, ਉਹ ਪਿੱਛੋਂ ਕੰਮ ਚੱਲ ਰਿਹਾ, ਪਰ ਸਾਨੂੰ ਕਹਿ ਦਿੰਦੇ ਕੰਮ ਪਿੱਛੋਂ ਹੀ ਬੰਦ ਹੈ। ਇਸ ਲਈ ਅੱਜ ਪ੍ਰਧਾਨ ਬੱਗਾ ਸਿੰਘ ਜੀ ਫਿਰੋਜ਼ਪੁਰ ਤੋਂ ਪਹੁੰਚੇ ਨੇ ਤੇ ਉਹ ਆਪਣੇ ਵਿਚਾਰ ਦੱਸਣਗੇ ਤੇ ਉਹਨਾਂ ਦੇ ਵਿਚਾਰ ਸੁਣੋ ਤੇ ਆਪਣੇ ਵਿਚਾਰ ਦੱਸੋ। ਇਸ ਤੋਂ ਬਾਅਦ ਸਾਡੇ ਬਲਾਕ ਪ੍ਰਧਾਨ ਰੰਗਾ ਸਿੰਘ ਜੀ ਆਪਣੇ ਵਿਚਾਰ ਦੱਸਣਗੇ ਤੇ ਉਹਨਾਂ ਦੇ ਵਿਚਾਰ ਸੁਣੋ। ਜੈ ਭੀਮ, ਜੈ ਭਾਰਤ।
ਮੇਰੀ ਸਾਰੀ ਸੰਗਤ ਨੂੰ ਜੈ ਭੀਮ, ਜੈ ਭਾਰਤ। ਔਰ ਜਿਹੜਾ ਅੱਜ ਦੀ ਮੀਟਿੰਗ ਪਿੰਡ ਚੱਕ ਨਡਾਨਾ ਦੇ ਵਿੱਚ ਕਾਫੀ ਸਮੇਂ ਤੋਂ ਇਹ ਕਰਵਾਈ ਗਈ, ਉਚੇਚੇ ਤੌਰ ਤੇ ਪਹੁੰਚੇ ਪ੍ਰਧਾਨ ਬੱਗਾ ਸਿੰਘ ਜੀ। ਅੱਜ ਇਹਨਾਂ ਦਾ ਪਿੰਡਾਂ ਦੇ ਵਿੱਚ ਜਿਹੜਾ ਤੂਫਾਨੀ ਦੌਰਾ, ਸੱਤਾਂ ਅੱਠਾਂ ਪਿੰਡਾਂ ਦੇ ਵਿੱਚ ਜਾਣਾ ਹੈ। ਤਾਂ ਅੱਜ ਦੀ ਮੀਟਿੰਗ ਜਿਹੜੀ ਹੈ, ਇਹ ਕੋਈ ਥੋੜ੍ਹਾ ਜਿਹਾ ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਦਫ਼ਤਰਾਂ ਦੇ ਵਿੱਚ ਜਾਂਦੇ ਨੇ ਮਨਰੇਗਾ ਦਾ ਕੰਮ ਲੈਣ ਵਾਸਤੇ, ਤਾਂ ਅੱਗੋਂ ਜਿਹੜੇ ਅਫਸਰ ਬੈਠੇ ਨੇ ਉਹ ਆਂਹਦੇ ਵੀ ਕੰਮ ਬੰਦ, ਸਰਕਾਰ ਨੇ, ਸੈਂਟਰ ਸਰਕਾਰ ਨੇ ਕੰਮ ਬੰਦ ਕਰ ਦਿੱਤਾ। ਤਾਂ ਉਸ ਤੋਂ ਬਾਅਦ ਜਿਹੜਾ ਪ੍ਰਧਾਨ ਬੱਗਾ ਸਿੰਘ ਜੀ ਨੇ ਸਾਰੀ ਟੀਮ ਲੈ ਕੇ ਚੰਡੀਗੜ੍ਹ ਡਾਇਰੈਕਟਰ ਸਾਹਿਬ ਕੋਲ ਪਹੁੰਚੇ ਔਰ ਡਾਇਰੈਕਟਰ ਸਾਹਿਬ ਨੇ ਸਾਨੂੰ ਚਾਰ ਪੰਜ ਮੀਟਿੰਗਾਂ ਦੇ ਵਿੱਚ ਜਿਹੜਾ ਸਮਾਂ ਨਹੀਂ ਦਿੱਤਾ। ਉਸ ਤੋਂ ਬਾਅਦ ਜਿਹੜਾ ਸਮਾਂ ਮਿਲਿਆ ਸਾਨੂੰ, ਉਹਦੇ ਵਿੱਚ ਮੀਟਿੰਗ ਹੋਈ। ਮੀਟਿੰਗ ਹੋਣ ਦੇ ਬਾਵਜੂਦ ਸਾਨੂੰ ਉਹਨਾਂ ਦੱਸਿਆ ਵੀ ਕੌਣ ਕਹਿੰਦਾ ਕੰਮ ਬੰਦ ਹੈ, ਕੰਮ ਚੱਲ ਰਿਹਾ, ਤੁਸੀਂ ਸਾਨੂੰ ਜਿਹੜਾ ਮੰਗ ਪੱਤਰ ਦਿਓ ਤਾਂ ਕੰਮ ਤੁਹਾਡਾ ਚਲਾਵਾਂਗੇ। ਤਾਂ ਉਸ ਤੋਂ ਬਾਅਦ ਜਿਹੜਾ ਡਾਇਰੈਕਟਰ ਸਾਹਿਬ ਦੁਬਾਰਾ ਫੇਰ ਸਾਡੇ ਇਹਨਾਂ ਨੇ ਜਿਹੜਾ ਕੋਈ ਇੱਥੇ ਫਿਰੋਜ਼ਪੁਰ ਦੇ ਪ੍ਰਸ਼ਾਸਨ ਨੇ ਕੋਈ ਗੱਲ ਨਹੀਂ ਸੁਣੀ। ਤਾਂ ਉਸ ਤੋਂ ਬਾਅਦ ਅਸੀਂ ਆ ਥੋੜ੍ਹੇ ਦਿਨ ਹੀ ਹੋਏ, ਪ੍ਰਧਾਨ ਬੱਗਾ ਸਿੰਘ ਜੀ ਤੇ ਮੈਂ ਦੋਵਾਂ ਨੇ ਉੱਥੇ ਹਮਲਾ ਜਾ ਕੇ ਕੀਤਾ। ਤਾਂ ਡਾਇਰੈਕਟਰ ਸਾਹਿਬ ਨੂੰ ਮਿਲ ਕੇ ਸਿੱਧਾ ਫੋਨ ਕਰਾਇਆ ADC ਸਾਹਿਬ ਨੂੰ, ਤਾਂ ਉਹਨਾਂ ਨੇ ਜਿਹੜਾ ਸਾਨੂੰ ਇਹ ਵਿਸ਼ਵਾਸ ਵੀ ਦਿਵਾਇਆ, ਉਹਨਾਂ ਕਿਹਾ ਵੀ ਮੰਗ ਪੱਤਰ ਦਿਓ, ਕੰਮ ਤੁਹਾਡਾ ਚਲਾਵਾਂਗੇ। ਤਾਂ ਸਾਡੀ ਮੀਟਿੰਗ ਜਿਹੜੀ ਮੀਟਿੰਗ ਹਾਲ ਦੇ ਵਿੱਚ ਰੱਖੀ ਗਈ, ਜਿੱਥੇ ਅਫਸਰ ML ਇਹ ਮੀਟਿੰਗ ਕਰਦੇ ਨੇ, ਤਾਂ ਉਸ ਮੀਟਿੰਗ ਦੇ ਵਿੱਚ ਜਿਹੜਾ ਅਸੀਂ ਆਪਦੇ ਮੰਗ ਪੱਤਰ ਵੀ ਦਿੱਤੇ 40-50 ਪਿੰਡਾਂ ਦੇ। ਤਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਸਾਰੇ ਜਿਹੜੇ ਨੇ ਗਰੀਬ ਸਮਾਜ ਦੇ ਮਨਰੇਗਾ ਦੇ ਕੰਮ ਕਰਨ ਵਾਲੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਹੀ ਜਿਹੜਾ ਪ੍ਰਧਾਨ ਬੱਗਾ ਸਿੰਘ ਜੀ ਦੇ ਨਾਲ ਕੁਨੈਕਟ ਕਰਕੇ ਤੇ ਆਪਣੇ ਮੰਗ ਪੱਤਰ ਦਿਓ, ਕੰਮ ਚੱਲੇਗਾ, ਕੰਮ ਰੁਕਦਾ ਨਹੀਂ। ਤਾਂ ਦੂਜੇ ਨੰਬਰ ਤੇ ਦੂਜੇ ਨੰਬਰ ਤੇ ਜਿਹੜੀ ਬੁਢਾਪਾ ਪੈਨਸ਼ਨ ਹੈ, ਇਹ ਅਸੀਂ ਸਰਕਾਰ ਤੋਂ ਮੰਗ ਕਰਨੀ ਹੈ ਕਿ 5000 ਹੋਣੀ ਚਾਹੀਦੀ ਹੈ, ਕਿਉਂਕਿ ਨਾਲ ਜਿਹੜਾ ਗੁਆਂਢੀ ਆਪਣਾ ਇਹ ਹਰਿਆਣਾ ਹੈ, ਉੱਥੇ 3000, 3500 ਕਾਫੀ ਦੇਰ ਦੀ ਚੱਲਦੀ ਪਈ ਹੈ।
3200।
ਆ 3200 ਰੁਪਈਆ। ਤਾਂ ਕਿਉਂ ਇਹ ਸਾਰੀ ਜਗ੍ਹਾ ਇੱਕੋ ਕਾਨੂੰਨ ਹੋਣਾ ਚਾਹੀਦਾ ਹੈ, ਹਿੰਦੁਸਤਾਨ ਦੇ ਵਾਸੀਆਂ ਵਾਸਤੇ ਸਾਰਾ ਜਿਹੜਾ ਇੱਕ ਕਾਨੂੰਨ ਹੋਣਾ ਚਾਹੀਦਾ। ਇਹ ਅਸੀਂ ਮੰਗ ਕਰਨੇ ਆ। ਤੇ ਮੈਂ ਬਹੁਤਾ ਸਮਾਂ ਨਹੀਂ ਲੈਂਦਾ, ਕਿਉਂਕਿ ਪ੍ਰਧਾਨ ਜੀ ਅੱਗੇ ਕਹਿੰਦੇ ਨੇ ਕਿ ਤੂੰ ਸਮਾਂ ਜ਼ਿਆਦਾ ਲੈ ਜਾਂਦਾ। ਤਾਂ ਸਭ ਨੂੰ ਜੈ ਭੀਮ, ਜੈ ਭਾਰਤ। ਸਾਰਿਆਂ ਦਾ ਧੰਨਵਾਦ।
ਮੇਰੇ ਸਤਿਕਾਰਯੋਗ ਬਜ਼ੁਰਗ, ਮਾਤਾ, ਭੈਣਾਂ, ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ।
ਜੈ ਭਾਰਤ।
ਲੇਕਿਨ ਬਾਬਾ ਸਾਹਿਬ ਦੀ ਦੇਣ ਆ, ਜਿਨ੍ਹਾਂ ਨੇ ਸਾਡੇ ਸੰਵਿਧਾਨ 'ਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉਸ ਰੋਜੀ ਰੋਟੀ ਨੂੰ ਸੋਧ ਕਰਕੇ ਕਾਨੂੰਨ ਨੂੰ 2005 ਦੇ ਵਿੱਚ 53 ਸਾਲਾਂ ਬਾਅਦ ਸੋਧ ਕਰਕੇ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦੇ 5 ਦੇ ਵਿੱਚ ਇੱਕ ਕਾਨੂੰਨ ਤੁਹਾਡਾ ਬਣ ਗਿਆ ਸੀਗਾ ਕਿ ਪੂਰੇ ਭਾਰਤ 'ਚ ਪਿੰਡਾਂ ਦਾ ਰੁਜ਼ਗਾਰ ਗਰੰਟੀ ਕਾਨੂੰਨ ਦੇਵਾਂਗੇ। ਤਾਂ ਦੂਸਰੇ ਨੰਬਰ ਤੇ ਤੀਜੀ ਲਾਈਨ 'ਚ ਲਿਖਿਆ ਹੋਇਆ ਕਿ ਘੱਟੋ ਘੱਟ ਹਰ ਘਰ ਹਰ ਸਾਲ ਦੇ ਵਿੱਚ 100 ਦਿਨ ਦਾ ਕੰਮ ਗਰੰਟੀ ਨਾਲ ਦੇਣਾ। ਤੁਹਾਡਾ ਗਰੰਟੀ ਕਾਨੂੰਨ ਬਣਿਆ। ਦੇਖੋ, ਗਰੰਟੀ ਜਦੋਂ ਅਸੀਂ ਕੋਈ ਚੀਜ਼ ਲੈਂਦੇ ਹਾਂ, ਚਾਹੇ ਗੱਡੀ, ਮੋਟਰਸਾਈਕਲ, LCD, mobile, fridge, ਕੋਈ ਵੀ ਲੈਂਦੇ ਹਾਂ, ਗਰੰਟੀ ਹੁੰਦੀ ਆ। ਗਰੰਟੀ ਦਾ ਨਾਮ ਸੁਣ ਕੇ ਸਾਨੂੰ ਬੜਾ ਮਾਣ ਹੁੰਦਾ ਹੈ ਕਿ ਸਾਡੀ ਗਰੰਟੀ ਆ। ਤੁਹਾਡਾ ਮਨਰੇਗਾ ਕਾਨੂੰਨ ਜਿਹੜਾ ਹੈਗਾ, ਗਰੰਟੀ ਕਾਨੂੰਨ ਬਣਿਆ, ਗਰੰਟੀ ਕਾਨੂੰਨ ਬਣਿਆ। ਪਰ ਸਰਕਾਰਾਂ ਨੇ, ਜਿਹੜੇ ਸਿਆਸੀ ਲੋਕ ਨੇ, ਜਿਹੜੇ ਸਰਮਾਏਦਾਰ ਲੋਕ ਨੇ, ਉਹਨਾਂ ਦੇ ਦਿਮਾਗ ਦੇ ਅੰਦਰ ਇੱਕ ਗੰਦਾ ਕੀੜਾ ਘੁੰਮਦਾ ਰਹਿੰਦਾ ਹੈ ਕਿ ਇਹਨਾਂ ਲੋਕਾਂ ਨੂੰ ਵੋਟ ਬੈਂਕ ਦੇ ਥਰੂ ਵਰਤਣਾ ਤੇ ਜਦੋਂ ਮਰਜ਼ੀ ਕਹਿ ਦਿਓ ਜੀ ਨਰੇਗਾ ਬੰਦ ਆ, ਜਦੋਂ ਮਰਜ਼ੀ ਕਹਿ ਦਿਓ ਜੀ ਨਰੇਗਾ ਚੱਲ ਗਈ ਆ। ਜਦੋਂ ਤਾਂ ਲੋਕ ਸਿੱਧੇ ਹੋ ਕੇ ਦਫ਼ਤਰਾਂ 'ਚ ਆਪ ਕੰਮ ਲੈਣ ਲਈ ਜਾਂਦੇ ਆ, ਉਹਨਾਂ ਨੂੰ ਕਿਹਾ ਜਾਂਦਾ ਨਰੇਗਾ ਕੰਮ ਬੰਦ ਕਰ ਦਿੱਤਾ ਹੈ। ਜਦੋਂ ਕੋਈ ਸਿਆਸੀ ਬੰਦਾ ਕਹਿੰਦਾ ਕੰਮ ਚਲਾ ਦਿਓ, ਉਹ ਕਹਿੰਦੇ ਆ ਕੰਮ ਚੱਲਦਾ। ਇਹ ਸਾਡਾ ਗਰੰਟੀ ਕਾਨੂੰਨ ਆ, ਇਹਦੇ 'ਚ ਸਿਆਸੀ ਲੋਕਾਂ ਦੀ ਕੋਈ ਦਖਲਅੰਦਾਜ਼ੀ ਨਹੀਂ ਹੈਗੀ। ਪਰ ਹੁਣ ਆਉਣ ਵਾਲੀ ਸਰਕਾਰ ਆ ਜਿਹੜੀ, ਉਹ ਕਹਿੰਦੀ ਕਿ ਆਉਣ ਵਾਲੇ ਸਮੇਂ 'ਚ ਵੋਟਾਂ ਲੈਣੀਆਂ, ਅਸੀਂ ਜਿਹੜੇ ਪਿੰਡਾਂ 'ਚ ਕਰਿੰਦੇ ਖੜ੍ਹੇ ਕੀਤੇ ਆ, ਉਹਨਾਂ ਦੇ ਥਰੂ ਨਰੇਗਾ ਚੱਲੇ। ਅੱਜ ਆਮ ਸਧਾਰਨ ਬੰਦਾ ਜਿਹੜਾ ਜਾ ਕੇ ਦਫ਼ਤਰਾਂ ਦੇ ਵਿੱਚ ਕੰਮ ਨਾ ਲੈ ਸਕੇ। ਇਹ ਆ ਨੀਤੀ ਆ ਸਰਕਾਰ ਦੀ। ਪਿਛਲੀਆਂ ਸਰਕਾਰਾਂ ਦੇ ਨਾਲ ਆਪਾਂ ਲੜ ਕੇ ਕੰਮ ਵੀ ਲੈ ਲੈਂਦੇ ਸੀ ਤੇ ਪੈਸੇ ਵੀ ਆ ਜਾਂਦੇ ਸੀ, ਅਕਾਲੀਆਂ 'ਚ ਵੀ ਤੇ ਕਾਂਗਰਸੀਆਂ 'ਚ ਵੀ। ਆਹ ਗੰਦੀ ਸਰਕਾਰ ਝਾੜੂ ਵਾਲਿਆਂ ਦੀ ਆ ਗਈ ਕਿ ਪਹਿਲੋਂ ਸਾਡੇ 5-5 ਮਹੀਨੇ ਪੈਸੇ ਹੀ ਨਹੀਂ ਪਾਏ ਖਾਤਿਆਂ 'ਚ, ਨਾਲ ਮੀਟਿੰਗਾਂ 'ਚ ਕਹਿੰਦੇ ਰਹੇ ਕਿ ਨਰੇਗਾ ਬੰਦ ਕਰੋ।
ਮੁਲਾਜ਼ਮਾਂ ਨੇ ਕਿਹਾ ਕਿ ਨਰੇਗਾ ਅਸੀਂ ਬੰਦ ਨਹੀਂ ਕਰ ਸਕਦੇ, ਕਿ ਜਥੇਬੰਦੀਆਂ ਜਦੋਂ ਗੇਟ ਤੇ ਆ ਕੇ ਧਰਨਾ ਲਾਉਂਦੀਆਂ, ਰੌਲਾ ਪੈਂਦਾ, ਸਾਨੂੰ ਉੱਤੋਂ ਵੀ ਝਿੜਕਾਂ ਪੈਂਦੀਆਂ ਤੇ ਸਾਡੇ ਗੇਟ ਤੇ ਆ ਕੇ ਬਦਦੁਆਵਾਂ ਵੀ ਦਿੰਦੇ ਆ। ਪਰ ਉਹਨਾਂ ਨੇ ਪੈਸੇ ਬੰਦ ਕਰਵਾ ਲਏ। ਲੇਕਿਨ ਹੁਣ ਉੱਪਰੋਂ ਮੁੱਖ ਮੰਤਰੀ ਤੋਂ ਕੁਹਾ ਕੇ ਨਰੇਗਾ ਇਸ ਤਰੀਕੇ ਨਾਲ ਬੰਦ ਕੀਤੀ ਗਈ ਹੈ ਕਿ ਨਰੇਗਾ ਜਿਹੜੀ ਪੰਚਾਇਤ ਚਾਹੇ ਜੋ ਸਰਕਾਰ ਦਾ ਕਰਿੰਦਾ ਚਲਾਏਗਾ ਉਹਦੀ ਚੱਲੇਗੀ, ਬਾਕੀ ਲੋਕਾਂ ਲਈ ਬੰਦ ਕੀਤੀ ਗਈ ਹੈ। ਇਸ ਦੇ ਸਬੰਧ 'ਚ ਅਸੀਂ ਸਾਰੀ ਟੀਮ ਨੇ ਪੂਰਾ ਜ਼ੋਰ ਲਾਇਆ ਔਰ ਪੰਜ ਵਾਰ ਅਸੀਂ ਚੰਡੀਗੜ੍ਹ 'ਚ ਜਾ ਕੇ ਧਰਨਾ ਲਾਇਆ। ਤਾਂ ਛੇਵੀਂ ਵਾਰ ਅਸੀਂ ਦੋਵੇਂ ਗਏ, ਮੈਂ ਤੇ ਰੰਗਾ ਸਿੰਘ, ਤੇ ਉਹ ਆਰਡਰ ਜਿਹੜੇ ਹੈਗੇ ਸੀ ਉਹ ਪਾਣੀ ਹੋਣ ਦੇ ਕਾਰਨ ਨਹੀਂ ਹੋਏ। ਬੜਾ ਵਧੀਆ ਰਿਜ਼ਲਟ ਮਿਲੇਗਾ ਕਿ ਚੰਡੀਗੜ੍ਹ ਤੋਂ ਇੱਕ ਕਮੇਟੀ ਬਣ ਗਈ ਹੈ ਤੁਹਾਡੇ ਹੱਕ 'ਚ। ਉਹ ਕਮੇਟੀ ਫਿਰੋਜ਼ਪੁਰ ਵਾਲਿਆਂ ਦਾ ਕੋਈ ਲੈਣਾ ਦੇਣਾ ਨਹੀਂ, ਉਹ ਕਮੇਟੀ ਆ ਕੇ ਤੁਹਾਡੀ ਫਿਰੋਜ਼ਪੁਰ 'ਚ ਵੀ ਬੈਠ ਸਕਦੀ ਹੈ, ਉਹ ਚੰਡੀਗੜ੍ਹ 'ਚ ਵੀ ਬੈਠ ਸਕਦੀ ਹੈ। ਉਹ ਤੁਹਾਡੇ ਜਿਹੜੇ ਪੈਸੇ ਆ ਅੜਦੇ ਆ, ਜਿਹੜੇ ਕੰਮ ਨਹੀਂ ਹੁੰਦੇ, ਚਾਹੇ ਤੁਹਾਨੂੰ ਵੈਸੇ ਗੁੰਮਰਾਹ ਕੀਤਾ ਜਾਂਦਾ, ਚਾਹੇ ਉਹ ਰਿਸ਼ਵਤ ਮੰਗਦੇ ਆ, ਉਹ ਸਾਰੀ ਕਮੇਟੀ ਦੇਖਭਾਲ ਕਰੇਗੀ, ਉਹ ਮੌਕੇ ਤੇ ਐਕਸ਼ਨ ਲਏਗੀ। ਪਰ ਉਹ ਪਾਣੀ ਆਉਣ ਕਰਕੇ ਅਫਸਰਾਂ ਦੀ ਡਿਊਟੀ ਲੱਗੀ ਸੀਗੀ, ਉਹ ਹੁਣ ਸਾਈਨ ਹੋ ਜਾਣਗੇ। ਤਾਂ ਮੰਗਲਵਾਰ ਨੂੰ 16 ਤਰੀਕ ਨੂੰ 9:30 ਵਜੇ ਜਿਹੜੇ ਪਿੰਡ ਰਹਿ ਗਏ, ਰੰਗਾ ਸਿੰਘ, ਜਿਹੜੇ ਤੁਹਾਡੇ ਬਲਾਕਾਂ ਦੇ ਪਿੰਡ ਰਹਿ ਗਏ ਆ, ਉਹਨਾਂ ਦੀਆਂ ਫਾਈਲਾਂ ਵੀ ਆਪਾਂ ਜਮ੍ਹਾਂ ਕਰਵਾ ਦਈਏ ਕਿ ਇਹਨਾਂ ਦੇ ਪਿੰਡਾਂ 'ਚ ਵੀ ਕੰਮ ਚਲਾਓ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਠੀਕ ਹੈ ਜੀ। ਹਾਂਜੀ, ਹਾਂਜੀ।
ਤਾਂ ਉਸ ਤੋਂ ਬਾਅਦ ਅਗਲਾ ਐਕਸ਼ਨ ਆਪਣਾ ਸਾਰੀਆਂ ਲੇਬਰਾਂ ਨੂੰ ਲੈ ਕੇ ਚੰਡੀਗੜ੍ਹ ਦਾ ਹੋਊਗਾ ਇੱਕ, ਚੰਡੀਗੜ੍ਹ ਤੋਂ ਬਾਅਦ 'ਚ ਫਿਰ ਉਸ ਤੋਂ ਬਾਅਦ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਬਾਅਦ 'ਚ ਬਲਾਕਾਂ 'ਚ ਪੂਰੀਆਂ ਸਰਦੀਆਂ ਚੱਕ ਨਰੇਗਾ ਜਿਹੜੇ ਕਹਿੰਦੇ ਆ ਨਾ ਇਹ ਬੰਦ ਕਰਤੀ ਆ, ਨਰੇਗਾ ਚੱਲੇਗੀ ਨਹੀਂ, ਨਰੇਗਾ 80-90 ਦੀ ਸਪੀਡ ਤੇ ਭੱਜੇਗੀ, ਪੂਰੀ ਚਲਾ ਦਿਆਂਗੇ।
ਹਾਂਜੀ।
ਲੇਕਿਨ ਮੈਨੂੰ ਤੁਹਾਡੇ ਤੋਂ ਆਸ ਇੱਕ ਹੈਗੀ ਆ ਕਿ ਤੁਸੀਂ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਆ, ਸਾਥ ਦੇਣਾ ਪੈਣਾ, ਸਾਥ ਤੋਂ ਬਿਨਾਂ ਕੁਛ ਨਹੀਂ ਮਿਲਦਾ। ਮੇਰੀਆਂ ਭੈਣਾਂ ਖੜੀਆਂ ਹੋਈਆਂ, ਇਹਨਾਂ ਨੂੰ ਪਰਮਾਤਮਾ ਨੇ ਰਸੋਈ ਦਿੱਤੀ ਆ। ਭੈਣ ਜੀ, ਰਸੋਈ ਦੇ ਵਿੱਚ ਜਾਈਏ ਤੇ ਰੋਟੀ ਪਾਣੀ ਬਣਦਾ, ਚਾਹ ਪਾਣੀ, ਕਿ ਰਸੋਈ ਤੋਂ ਆਪਾਂ ਬਾਹਰ ਖੜੇ ਹੋਈਏ ਉਹਨੂੰ ਆਵਾਜ਼ ਦੇ ਦਈਏ ਮਿਲ ਜਾਂਦਾ?
ਰਸੋਈ 'ਚ ਬਣਦਾ, ਜਾਈਏ ਤਾਂ ਉੱਥੇ ਤਾਂ ਹੱਥ ਲਾਈਏ ਤਾਂ ਬਣਦਾ।
ਜਾਣਾ ਪੈਂਦਾ ਨਾ। ਇਸੇ ਤਰ੍ਹਾਂ ਆ ਰੰਗਾ ਸਿੰਘ ਨੇ ਦੇਖੋ ਚਿੱਟੀ ਜਿਹੀ ਟੈਂਕੀ ਲਵਾਈ ਹੋਈ ਆ, ਬਾਥਰੂਮ ਰਸੋਈ ਮੋਟਰ ਲਵਾਈ ਹੋਈ ਆ। ਆਪਾਂ ਰੰਗਾ ਸਿੰਘ ਆਵਾਜ਼ ਦੇ ਦਈਏ, ਪਾਣੀ ਕੋਲੇ ਜਾਣਾ ਪਊਗਾ? ਆਜੋ।
ਪਾਣੀ ਆ ਵੀ ਸਕਦਾ।
ਆਵਾਜ਼ ਦਿਓ ਫਿਰ, ਦਿਓ।
ਉਹ ਪਾਈਪ ਲਾਣੀ ਪੈਣੀ ਹੈ।
ਜਾਣਾ ਤਾਂ ਪਊਗਾ, ਜਾਣਾ ਤਾਂ ਪਊਗਾ, ਹੈਨਾ?
ਜਾਣਾ ਤਾਂ ਪਊਗਾ।
ਅੱਛਾ, ਜਦੋਂ ਰੰਗਾ ਸਿੰਘ ਕਦੀ ਡਾਕਟਰ ਕੋਲੇ ਗਏ ਹੋ?
ਹਾਂਜੀ, ਹਾਂਜੀ।
ਅੱਛਾ, ਡਾਕਟਰ ਕੋਲੇ ਜਾ ਕੇ ਚੁੱਪ ਕਰਕੇ ਬਹਿ ਜਾਈਏ ਤਾਂ ਉਹ ਬੈਠੇ ਨੂੰ ਟੀਕਾ ਲਾ ਦਿੰਦਾ ਕਿ ਦੁੱਖ ਪਹਿਲਾਂ ਪੁੱਛਦਾ ਕੁਝ?
ਨਾ ਨਾ, ਪਹਿਲਾਂ ਪੁੱਛਦਾ।
ਬੋਲਣਾ ਪਊਗਾ।
ਹਾਂਜੀ, ਹਾਂਜੀ, ਬੋਲ।
ਕਰਿਆਨੇ ਕੋਲੇ ਚਲੇ ਜਾਈਏ ਸਰਪੰਚ ਸਾਹਿਬ, ਕਰਿਆਨੇ ਵਾਲਾ ਸੌਦਾ ਤੋਲ ਦੂ ਖੜੇ ਨੂੰ ਵੇਖ ਕੇ ਕਿ ਬੋਲਣਾ?
ਹਾਂਜੀ।
ਨਹੀਂ ਨਹੀਂ, ਬੋਲਣਾ ਪੈ।
ਬਿਲਕੁਲ।
ਹਰ ਇੱਕ ਚੀਜ਼, ਹਰ ਇੱਕ ਚੀਜ਼ ਬੋਲਣਾ ਪੈਂਦਾ, ਦੱਸਣਾ ਪੈਂਦਾ, ਫੇਰ ਮਿਲਦੀ ਆ।
ਸੰਗਤ ਬਾਤ ਕੇ ਪਰ ਮਾਰਾ ਕਰ
ਤਾਂ ਫਿਰ ਜਿਹੜੀ ਆ ਤੁਹਾਡੀ 100 ਦਿਨ ਦੀ ਗਰੰਟੀ ਕਾਨੂੰਨ ਆ, ਇਹ ਕਿਵੇਂ ਚੁੱਪ ਕਰਕੇ ਮਿਲ ਜੂਗਾ ਜੀ?
ਮਾਰੇ ਪਰ ਮਾਤ।
ਇਹਦੇ ਲਈ ਵੀ ਤੁਹਾਨੂੰ ਬੋਲਣਾ ਪਏਗਾ। ਤੁਹਾਡੇ ਹੱਕ ਬਹੁਤ ਵੱਡੇ ਵੱਡੇ ਆ, ਸਰਕਾਰ ਨੇ ਨੱਪ ਕੇ ਰੱਖੇ ਹੋਏ ਆ, ਸਰਮਾਏਦਾਰਾਂ ਨੇ ਨਪਾ ਕੇ ਰੱਖੇ ਹੋਏ ਨੇ, ਕਿਉਂਕਿ ਸਰਮਾਏਦਾਰਾਂ ਦੇ ਮਨ 'ਚ ਬੜਾ ਭਰਿਆ ਹੋਇਆ ਗੰਦਾ ਕੀੜਾ ਇੱਕ ਕਿ ਜਦੋਂ ਇਹਨਾਂ ਕੋਲੇ ਪੂਰਾ ਰੁਜ਼ਗਾਰ ਆ ਗਿਆ, ਪੂਰੇ ਹੱਕ ਲਾਗੂ ਆ ਗਏ, ਫਿਰ ਸਾਡੇ ਵਰਗੀ ਕੋਠੀ ਬਣਾਉਣਗੇ, ਸਾਡੇ ਵਰਗੀ ਗੱਡੀ ਲੈਣਗੇ, ਸਾਡੇ ਵਰਗੀ ਨੌਕਰੀ ਕਰਨਗੇ, ਸਾਡੇ ਵਰਗੀ ਪ੍ਰਾਪਰਟੀ ਬਣਨਗੇ। ਤਾਂ ਇਹਨਾਂ ਨੂੰ ਦੇਣਾ ਨਹੀਂ ਚਾਹੀਦਾ। ਆਹ ਹੁਣ ਪਾਣੀ ਆਇਆ ਤੇ ਗਰੀਬ ਘਰਾਂ 'ਚ ਜਿਹੜੇ ਲੋਕ ਰਾਸ਼ਨ ਲੈ ਰਹੇ ਨੇ, ਉਹਨਾਂ ਦਾ ਵਿਰੋਧ ਕਰਦੇ ਪਏ ਨੇ ਵੀ ਉਹ ਦਿਹਾੜੀ ਵਾਲੇ ਬੰਦੇ ਰਾਸ਼ਨ ਕਿਉਂ ਲੈ ਰਹੇ ਨੇ। ਕਈ ਕਿਸਾਨ ਖਿੱਚੀ ਜਾਂਦੇ ਆ, ਵੀਡੀਓ ਆ ਰਹੀਆਂ, ਮੈਂ ਨਹੀਂ ਬੋਲਦਾ, ਨੈੱਟ ਬੋਲਦਾ ਪਿਆ। ਇਹ ਲੋਕ ਵਿਰੋਧ ਹੀ ਕਰਦੇ ਆ, ਪਰ ਤੁਹਾਨੂੰ ਆਪਣੇ ਹੱਕਾਂ ਲਈ ਜਿਹੜੇ ਇਕੱਠੇ ਹੋਣਾ ਪਏਗਾ। ਹੱਕ ਤੁਹਾਡੇ ਜਿਹੜੇ ਹੈਗੇ ਆ, ਬਿਨਾਂ ਮੰਗਣ ਤੋਂ ਨਹੀਂ ਮਿਲਣੇ। ਇਸ ਲਈ ਮੇਰੀ ਪੂਰੀ ਤੁਹਾਡੇ ਤੋਂ ਉਮੀਦ ਆ, ਆਸ ਆ ਵੀ ਤੁਸੀਂ ਸਾਥ ਦਿਓਗੇ ਤਾਂ ਆਪਾਂ ਜਿੱਤਾਂਗੇ। ਜੇ ਲੜਾਂਗੇ ਤੇ ਤਾਂ ਹੀ ਜਿੱਤਾਂਗੇ। ਜੇ ਆਪਾਂ ਲੜਦੇ ਹੀ ਨਹੀਂ, ਚੁੱਪ ਕਰਕੇ ਬੈਠੇ ਹੀ ਆ, ਫਿਰ ਤਾਂ ਹਾਰਿਆਂ ਦੀ ਗਿਣਤੀ 'ਚ ਹੀ ਆ ਗਏ ਨਾ ਆਪਾਂ। ਤਾਂ ਮੈਨੂੰ ਤੁਹਾਡੇ ਤੋਂ ਪੂਰੀ ਆਸ ਆ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।